ਕਿਸਾਨਾਂ ਵੱਲੋਂ ਲਗਾਤਾਰ ਡੀਏਪੀ ਦੀ ਮੰਗ ਕੀਤੀ ਜਾ ਰਹੀ ਹੈ। ਡੀਏਪੀ ਦੀ ਮੰਗ ਨੂੰ ਲੈ ਕੇ ਕੇਂਦਰ ਸਰਕਾਰ ਨੂੰ ਪੰਜਾਬ ਸਰਕਾਰ ਨੇ ਵੀ ਕਈ ਚਿੱਠੀਆਂ ਪਾ ਦਿੱਤੀਆਂ। ਤੇ ਮੋਗਾ ਦੇ ਇੱਕ ਕਿਸਾਨ ਨੇ ਕਿਸੇ ਤੋਂ ਡੀਏਪੀ ਮੰਗਾਈ, 40,000 ਰੁਪਇਆ ਉਹਦੀ ਪੇਮੈਂਟ ਵੀ ਕਰਤੀ, 110 ਬੈਗ ਡੀਏਪੀ ਦੇ ਪਹੁੰਚੇ। ਜਦੋਂ ਪਹੁੰਚੇ ਤਾਂ ਕਿਸਾਨ ਨੂੰ ਸ਼ੱਕ ਹੋਇਆ ਵੀ ਇਹ ਤਾਂ ਸਹੀ ਨਹੀਂ ਲੱਗਦਾ ਸਮਾਨ। ਨਾਲ ਦੀ ਨਾਲ ਉਹਨੇ ਖੇਤੀਬਾੜੀ ਵਿਭਾਗ ਦੇ ਅਫਸਰਾਂ ਨੂੰ ਫੋਨ ਕੀਤਾ, ਪੁਲਿਸ ਵੀ ਪਹੁੰਚ ਗਈ ਤੇ ਉਹ ਜਿਹੜੇ ਚਾਰ ਬੰਦੇ ਗ੍ਰਿਫਤਾਰ ਹੋ ਗਏ।
ਇਹ ਗੋਰਖ ਧੰਦਾ ਹੁਣ ਦਾ ਨਹੀਂ, ਬਹੁਤ ਲੰਬੇ ਸਮੇਂ ਤੋਂ ਚੱਲਦਾ ਹੈ।
ਹੂੰ
ਇੱਥੇ ਅਕਾਲੀ ਭਾਜਪਾ ਸਰਕਾਰ ਸੀ, ਜੈਤੋ ਦੇ ਕੋਲ ਇੱਕ ਕਾਰ ਰੋਕੀ ਗਈ, ਉਹਦੇ ਵਿੱਚੋਂ ਲੱਖਾਂ ਰੁਪਏ ਬਰਾਮਦ ਹੋਏ।
ਹੂੰ
ਜਿਹੜੇ ਪਹਿਲੇ ਖੇਤੀਬਾੜੀ ਮੰਤਰੀ ਸੀ ਕੁਲਦੀਪ ਸਿੰਘ ਧਾਲੀਵਾਲ, ਉਹ ਰੌਲਾ ਤਾਂ ਬਹੁਤ ਪਾਉਂਦੇ ਸੀ, ਆਊਟਪੁੱਟ ਜ਼ੀਰੋ। ਮੋਗਾ ਦੇ ਵਿੱਚ ਆਇਆ, ਚਾਰ ਬੰਦੇ ਫੜੇ ਗਏ, ਰਿਮਾਂਡ ਤੇ ਨੇ, ਰਿਮਾਂਡ ਦੇ ਦੌਰਾਨ ਫਿਰ ਖੁਲਾਸੇ ਹੋਏ ਨੇ। ਜਿਹੜਾ ਲੋਕ ਕਹਿੰਦੇ ਆ ਨਾ ਕਿ ਨਰਮਾ, ਗੁਲਾਬੀ ਸੁੰਡੀ, ਚਿੱਟਾ ਮੱਛਰ, ਇਹਨਾਂ ਚੀਜ਼ਾਂ ਨੇ ਰਗੜਿਆ ਹੈ। ਜਦੋਂ ਇਹ ਸਪਰੇਆਂ ਕਰਦੇ ਆ, ਮੱਛਰ ਮੋਟਾ ਹੋ ਜਾਂਦਾ ਹੈ।
ਖਬਰ ਜੁੜੀ ਹੋਈ ਹੈ ਖੇਤੀਬਾੜੀ ਦੇ ਨਾਲ, ਕਿਸਾਨੀ ਦੇ ਨਾਲ। ਕਿਸਾਨਾਂ ਵੱਲੋਂ ਲਗਾਤਾਰ ਡੀਏਪੀ ਦੀ ਮੰਗ ਕੀਤੀ ਜਾ ਰਹੀ ਹੈ। ਡੀਏਪੀ ਦੀ ਮੰਗ ਨੂੰ ਲੈ ਕੇ ਕੇਂਦਰ ਸਰਕਾਰ ਨੂੰ ਪੰਜਾਬ ਸਰਕਾਰ ਨੇ ਵੀ ਕਈ ਚਿੱਠੀਆਂ ਪਾ ਦਿੱਤੀਆਂ ਨੇ। ਜਿੰਨੀ ਕੁ ਡੀਏਪੀ ਪੰਜਾਬ ਦੇ ਕੋਲ ਹੈ ਆ, ਉਨੀ ਕੁ ਕਾਫੀ ਨਹੀਂ ਕਣਕ ਦੀ ਪੈਦਾਵਾਰ ਵਾਸਤੇ। ਤੇ ਮੋਗਾ ਦੇ ਇੱਕ ਕਿਸਾਨ ਨੇ ਕਿਸੇ ਤੋਂ ਡੀਏਪੀ ਮੰਗਾਈ, 40,000 ਰੁਪਇਆ ਉਹਦੀ ਪੇਮੈਂਟ ਵੀ ਕਰਤੀ, 110 ਬੈਗ ਡੀਏਪੀ ਦੇ ਪਹੁੰਚੇ। ਜਦੋਂ ਪਹੁੰਚੇ ਤਾਂ ਕਿਸਾਨ ਨੂੰ ਸ਼ੱਕ ਹੋਇਆ ਵੀ ਇਹ ਤਾਂ ਸਹੀ ਨਹੀਂ ਲੱਗਦਾ ਸਮਾਨ। ਨਾਲ ਦੀ ਨਾਲ ਉਹਨੇ ਖੇਤੀਬਾੜੀ ਵਿਭਾਗ ਦੇ ਅਫਸਰਾਂ ਨੂੰ ਫੋਨ ਕੀਤਾ, ਪੁਲਿਸ ਵੀ ਪਹੁੰਚ ਗਈ ਤੇ ਉਹ ਜਿਹੜੇ ਚਾਰ ਬੰਦੇ ਗ੍ਰਿਫਤਾਰ ਹੋ ਗਏ, ਕੁਝ ਫਿਰੋਜ਼ਪੁਰ ਦੇ ਨਾਲ ਸੰਬੰਧਿਤ ਨੇ। ਤੇ ਉਹਨਾਂ ਤੋਂ ਬਾਅਦ ਜਿਹੜੇ ਸੈਂਪਲ ਲਏ ਗਏ, ਉਹ ਸੈਂਪਲ ਫੇਲ ਹੋ ਗਏ ਨੇ। ਇਹ ਤਾਂ ਇੱਕ ਦੇ ਹੋਏ ਨੇ, ਜੇਕਰ ਇਹੀ ਖਾਦ ਡੀਏਪੀ ਕਈ ਆਰਡਰਾਂ ਦੇ ਉੱਤੇ ਕਈ ਕਿਸਾਨਾਂ ਕੋਲ ਪਹੁੰਚੀ ਹੋਵੇਗੀ, ਜਿਹੜੇ ਜਾਗਰੂਕ ਕਿਸਾਨ ਨੇ ਇਹ ਉਪਰਾਲਾ ਕਰ ਲਿਆ, ਉਹਨੇ ਪਤਾ ਲਗਾ ਲਿਆ ਕਿ ਇਹ ਨਕਲੀ ਹੈ, ਤਾਂ ਉਹਦੇ ਤਾਂ ਚਲੋ ਪੈਸੇ ਵੀ ਬਚ ਗਏ ਤੇ ਉਹਦਾ ਜਿਹੜਾ ਨੁਕਸਾਨ ਹੋਣ ਤੋਂ ਵੀ ਬਚ ਗਿਆ। ਬਾਕੀਆਂ ਦਾ ਕੀ ਹਾਲ ਹੋਇਆ ਹੋਵੇਗਾ? ਫਿਲਹਾਲ ਚਾਰ ਬੰਦੇ ਇਸ ਮਾਮਲੇ 'ਚ ਅਰੈਸਟ ਹੋਏ ਨੇ ਤੇ ਜਿਹੜਾ ਨਮੂਨੇ ਸੀਗੇ ਉਹ ਫੇਲ ਹੋ ਗਏ ਨੇ।
ਇਹ ਗੋਰਖ ਧੰਦਾ ਹੁਣ ਦਾ ਨਹੀਂ, ਬਹੁਤ ਲੰਬੇ ਸਮੇਂ ਤੋਂ ਚੱਲਦਾ ਹੈ।
ਹੂੰ
ਇੱਥੇ ਅਕਾਲੀ ਭਾਜਪਾ ਸਰਕਾਰ ਸੀ, ਜੈਤੋ ਦੇ ਕੋਲ ਇੱਕ ਕਾਰ ਰੋਕੀ ਗਈ, ਉਹਦੇ ਵਿੱਚੋਂ ਲੱਖਾਂ ਰੁਪਏ ਬਰਾਮਦ ਹੋਏ।
ਹੂੰ
ਉਦੋਂ ਮੰਤਰੀ ਇੱਧਰ ਮੋਗੇ ਵੱਲ ਨੂੰ ਹੁੰਦਾ ਸੀ, ਨਾ ਤਾਂ ਹੁਣ ਕੀ ਲੈਣਾ ਕਿਉਂਕਿ ਦੁਨੀਆ 'ਚ ਹੀ ਨਹੀਂ ਰਿਹਾ।
ਕਹਿੰਦੇ ਜੀ ਉੱਥੋਂ ਦਾ ਅਜੇ ਤੱਕਰ 3 ਸਰਕਾਰਾਂ ਲੰਘ ਗਈਆਂ, ਉਹਦੀ ਕਿਸੇ ਨੇ ਜਾਂਚ ਕਰਕੇ ਦੱਸਿਆ ਨਹੀਂ ਕਿ ਬਣਿਆ ਕੀ। ਮੌਜੂਦਾ ਜਿਹੜੇ ਪਹਿਲੇ ਖੇਤੀਬਾੜੀ ਮੰਤਰੀ ਸੀ ਕੁਲਦੀਪ ਸਿੰਘ ਧਾਲੀਵਾਲ, ਉਹ ਰੌਲਾ ਤਾਂ ਬਹੁਤ ਪਾਉਂਦੇ ਸੀ, ਆਊਟਪੁੱਟ ਜ਼ੀਰੋ। ਜਿਹੜਾ ਹੁਣ ਖੇਤੀਬਾੜੀ ਮੰਤਰੀ ਹੈ ਗੁਰਮੀਤ ਸਿੰਘ ਖੁੱਡੀਆਂ, ਮਹਿਰੂਮ ਜਥੇਦਾਰ ਜਗਦੇਵ ਸਿੰਘ ਖੁੱਡੀਆਂ ਦੇ ਉਹ ਪੁੱਤਰ ਨੇ। ਉਹਨਾਂ ਬਾਰੇ ਆਮ ਚਰਚਾ ਸਾਰਿਆਂ ਥਾਵਾਂ ਤੇ ਕਿ ਬਹੁਤ ਇਮਾਨਦਾਰ ਮੰਨੇ ਜਾਂਦੇ ਆ। ਅੰਗਰੇਜ਼ੀ ਦੇ ਵਿੱਚ ਇੱਕ ਸ਼ਬਦ ਹੈ ਕਿ ਜੇ ਕੋਈ ਬੰਦਾ ਕੋਈ 19-21 ਮਾੜਾ ਮੋਟਾ ਕਰਦਾ ਹੈ, ਭਾਵ ਰੀਜਨਲ ਓਨੈਸਟ ਹੈ, ਉਹਨੂੰ ਓਨੈਸਟ ਦੀ ਦੁਨੀਆ ਦੇ ਵਿੱਚ ਹੀ ਮੰਨਿਆ ਜਾਂਦਾ ਹੈ। ਉਹਨਾਂ ਨੇ ਇਹਦੇ ਬਾਰੇ ਪਹਿਲਾਂ ਤੋਂ ਹੀ ਕਿਹਾ ਕਿ ਕਾਫੀ ਸਖਤੀ ਅਸੀਂ ਵਰਤ ਰਹੇ ਹਾਂ। ਮੋਗਾ ਦੇ ਵਿੱਚ ਆਇਆ, 4 ਬੰਦੇ ਫੜੇ ਗਏ, ਰਿਮਾਂਡ ਤੇ ਨੇ, ਰਿਮਾਂਡ ਦੇ ਦੌਰਾਨ ਫਿਰ ਖੁਲਾਸੇ ਹੋਏ ਨੇ। ਉਹ ਕੀ ਨੇ? ਇਹ ਜਿਹੜੀ ਇਹਦੇ ਵਿੱਚ ਨਾਈਟ੍ਰੋਜਨ ਆ, ਉਹਦੀ ਮਾਤਰਾ ਚਾਹੀਦੀ ਹੈ 18% ਡੀਏਪੀ 'ਚ, 46% ਫਾਸਫੋਰਸ ਚਾਹੀਦਾ। ਇਹ ਤਾਂ ਅੱਧ ਤੇ ਵੀ ਨਹੀਂ ਉੱਪੜਦੇ। ਇਹਦਾ ਮਤਲਬ ਜੇ ਬੇਖੌਫ ਹੋ ਕੇ ਉੱਥੇ ਪਹੁੰਚ ਗਏ, ਇਹ ਤੁਰਿਆ ਕੰਮ ਹੈਗਾ ਮੁੱਖ ਮੰਤਰੀ ਸਾਹਿਬ ਦੇ ਜ਼ਿਲ੍ਹੇ ਸੰਗਰੂਰ ਤੋਂ। ਉੱਥੋਂ ਇਹ ਕਹਿੰਦੇ ਵੀ ਜਿਹੜੀ ਹਰਿਆਣੇ ਦੀ ਫੈਕਟਰੀ ਹੈ ਉੱਥੋਂ ਇਹ 400 ਰੁਪਏ ਗੱਟਾ ਆਉਂਦਾ ਹੈ। ਉੱਥੋਂ ਦੇ ਜਿਹੜੇ ਮੁੱਖ ਖੇਤੀਬਾੜੀ ਅਫਸਰ ਨੇ ਡਾਕਟਰ ਜਸਵਿੰਦਰ ਸਿੰਘ ਬਰਾੜ, ਉਹ ਅੱਗੇ 900 ਰੁਪਏ ਦੀ ਦੇ ਦਿੰਦੇ ਨੇ ਇੱਥੇ ਆਇਆਂ ਨੂੰ, ਤੇ ਉਹ ਜਿਹੜੇ ਡੀਲਰ ਨੇ ਉਹ ਕਿਸਾਨਾਂ ਨੂੰ ਵੇਚਦੇ ਆ ਕਹਿੰਦੇ 1350 ਰੁਪਏ। ਇਹਦੇ ਜਾਂਚ ਅਧਿਕਾਰੀ ਨੇ ਇੰਸਪੈਕਟਰ ਗੁਰਮੇਲ ਸਿੰਘ ਪੁਲਿਸ ਦੇ, ਤੇ ਕਾਦੀਆਂ ਜਿਹੜੀ ਕਿਸਾਨ ਯੂਨੀਅਨ ਉਹਨਾਂ ਦੇ ਆਗੂ ਨੇ ਨਿਹਾਲ ਸਿੰਘ ਮਾਣੂਕੇ। ਉਹਨਾਂ ਦੀ ਮੰਗ ਹੈ ਕਿ ਇਹ ਤਾਂ ਇੱਕ ਥਾਂ ਤੇ ਹੋ ਗਿਆ, ਖੁੱਡੀਆਂ ਸਾਹਿਬ ਪੰਜਾਬ ਦੇ ਜਿੰਨਾ ਖੇਤਰਾਂ ਵਿੱਚ ਵੀ ਡੀਏਪੀ ਪਿਆ ਉਹਨਾਂ ਸਾਰਿਆਂ ਦੇ ਨਮੂਨੇ ਜਾਂਚ ਕਰੋ ਤਾਂ ਕਿ ਕਿਸਾਨ ਬਚ ਜਾਣ। ਜਿਹੜਾ ਲੋਕ ਕਹਿੰਦੇ ਆ ਨਾ ਕਿ ਨਰਮਾ, ਗੁਲਾਬੀ ਸੁੰਡੀ, ਚਿੱਟਾ ਮੱਛਰ, ਇਹਨਾਂ ਚੀਜ਼ਾਂ ਨੇ ਰਗੜਿਆ ਹੈ। ਜਦੋਂ ਇਹ ਸਪਰੇਆਂ ਕਰਦੇ ਆ ਮੱਛਰ ਮੋਟਾ ਹੋ ਜਾਂਦਾ ਹੈ। ਸੋ ਜਿਹੜਾ ਇਹ ਗੋਰਖ ਧੰਦਾ ਪਿਆ ਵਾ ਖੇਤੀਬਾੜੀ ਦੇ ਵਿੱਚ ਵੀ, ਇਹ ਬਹੁਤ ਖਤਰਨਾਕ ਹੈ। ਖੁੱਡੀਆਂ ਸਾਹਿਬ ਨੂੰ ਮੋਟੇ ਦੀ ਥਾਂ ਤੇ ਬਰੀਕ ਝਾਰਨਾ ਲਾਉਣਾ ਚਾਹੀਦਾ ਤਾਂ ਕਿ ਇਹ ਜਿਹੜੇ ਇਸ ਤਰ੍ਹਾਂ ਦੇ ਧੰਦੇਬਾਜ਼ ਬੈਠੇ ਨੇ ਉਹਨਾਂ ਨੂੰ ਕਾਬੂ ਕੀਤਾ ਜਾ ਸਕੇ। ਕਿਸਾਨਾਂ ਦੀ ਹੱਡ ਭੰਨਵੀਂ ਕਮਾਈ ਇਹਨਾਂ ਦੀ ਭੇਂਟ ਨਾ ਚੜ੍ਹੇ, ਇਹਦੇ ਤੇ ਕੁਝ ਨਾ ਕੁਝ ਕਰਨ ਦੀ ਲੋੜ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।